ਸਬ ਡਿਵੀਜ਼ਨ ਭਵਾਨੀਗੜ੍ਹ ਦੇ ਨੇੜਲੇ ਪਿੰਡ ਭੱਟੀਵਾਲ ਕਲਾਂ ਦੇ ਵਸਨੀਕ ਗੰਦਾ ਪਾਣੀ ਪੀਣ ਦੇ ਲਈ ਮਜਬੂਰ ਨੇ। ਮਹਿਕਮਾ ਵਾਟਰ ਸਪਲਾਈ ਸਭ ਕੁਝ ਜਾਣਦੇ ਹੋਏ ਵੀ ਕੁੰਭਕਰਨ ਦੀ ਨੀਂਦ ਸੌਂ ਰਿਹਾ ਹੈ। ਗੁੱਸੇ ਵਿੱਚ ਆਏ ਪਿੰਡ ਵਾਸੀਆਂ ਨੇ ਅੱਜ ਮਹਿਕਮਾ ਵਾਟਰ ਸਪਲਾਈ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਦੋਸ਼ ਲਗਾਇਆ ਕਿ ਪਿਛਲੇ ਕਾਫੀ ਸਮੇਂ ਤੋਂ ਉਹ ਗੰਦਾ ਪਾਣੀ ਪੀ ਰਹੇ ਨੇ, ਜਿਸ ਦੇ ਕਾਰਨ ਪਿੰਡ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪਾਣੀ ਦੀ ਸਪਲਾਈ ਦੇ ਵਿੱਚ ਸੁਧਾਰ ਨਾ ਕੀਤਾ ਗਿਆ ਤਾਂ ਉਹ ਲੋਕ ਸਭਾ ਚੋਣਾਂ ਦਾ ਬਾਈਕਾਟ ਵੀ ਕਰਨਗੇ ਅਤੇ ਪਿੰਡ ਦੇ ਵਿੱਚ ਕਿਸੇ ਵੀ ਨੇਤਾ ਨੂੰ ਨਹੀਂ ਵੜਨ ਦੇਣਗੇ। Azad Tv News ਦੇ ਲਈ ਪਿੰਡ ਭੱਟੀਵਾਲ ਕਲਾਂ ਤੋਂ ਛਿੰਦਰਪਾਲ ਦੀ ਰਿਪੋਰਟ।
ਸਪਲਾਈ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਤਰ੍ਹਾਂ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲ
ਪਾਣੀ ਦੀ ਸਮੱਸਿਆ ਤਾਂ ਵੀਰੇ ਇਹੀ ਆ ਵੀ ਸਾਡਾ ਗੰਦਾ ਪਾਣੀ ਆਉਂਦਾ, ਉਹਦੇ ਨਾਲ ਕਿਵੇਂ ਰੋਟੀ ਬਣਾਈਏ, ਕਿਵੇਂ ਭਾਂਡੇ ਮਾਂਜੀਏ, ਕੱਪੜੇ ਵੀ ਧੋ ਨਹੀਂ ਸਕਦੇ। ਵੀ ਕੋਈ ਵੀ ਮੰਤਰੀ ਆਉਂਦਾ, ਅਸੀਂ ਉਹ ਤੋਂ ਕੀ ਸਵਾਲ ਪੁੱਛੀਏ?
ਕਿੰਨੇ ਕੁ ਲੰਮੇ ਸਮੇਂ ਤੋਂ ਪਾਣੀ ਖਰਾਬ ਆ ਰਿਹਾ ਹੈਗਾ?
ਪਾਣੀ ਹੁਣ ਤਾਂ ਵੀਰੇ ਪੰਦਰਾਂ ਦਿਨਾਂ ਤੋਂ ਜਮੀ ਖਰਾਬ ਆ ਰਿਹਾ।
ਤੇ ਫਿਰ ਤੁਸੀਂ ਕਿਸੇ ਨੂੰ ਅਰਜ਼ੀ ਨਹੀਂ ਪਾਈ ਹੋ ਕੋਈ ਅੱਗੇ?
ਅਰਜੀ ਪਾਈ ਹੈਗੀ, ਉਰੇ ਆਏ ਤੇ ਵੀ ਮਹਿਕਮੇ ਵਾਲੇ, ਉਹ ਕਹਿੰਦੇ ਅਸੀਂ ਨਹੀਂ ਕੁਝ ਕਰ ਸਕਦੇ, ਵੀ ਤੁਸੀਂ ਆਪੇ ਹੱਲ ਕਰੋ।
ਪਾਣੀ ਦੀ ਸਮੱਸਿਆ ਜੀ, ਪਾਣੀ ਬਹੁਤ ਗੰਦਾ ਆਉਂਦਾ ਜੀ। ਸਾਡੇ ਬੱਚੇ ਸਕੂਲ ਜਾਣ ਤੋਂ ਲੇਟ ਹੋ ਜਾਂਦੇ ਨੇ, ਪਾਣੀ ਕੰਨੀ ਦੇਖੀ ਜਾਂਦੇ ਨੇ, ਸਾਫ਼ ਨਹੀਂ ਹੋ ਰਿਹਾ ਹੁੰਦਾ। ਨਹਾਉਣ ਧੋਣ ਤੋਂ ਦੇਖੀ ਜਾਂਦੇ ਨੇ, ਕੱਪੜੇ ਧੋਣ ਕੰਨੀ ਸਾਰੇ।
ਕਿੰਨੇ ਕੁ ਲੰਮੇ ਸਮੇਂ ਤੋਂ ਪਾਣੀ ਖਰਾਬ ਆ ਰਿਹਾ ਹੈਗਾ ਜੀ?
ਹੁਣ ਤਾਂ ਕਿੰਨੇ ਦਿਨ ਹੋ ਗਏ, ਮੈਨੂੰ ਲੱਗਦਾ ਦਸ ਬਾਰਾਂ ਦਿਨ ਹੋ ਗਏ। ਪਹਿਲਾਂ ਕਈ ਸਾਲ ਹੋ ਗਏ ਤੇ ਤਾਂ ਕਈ ਵਾਰੀ ਸ਼ਿਕਾਇਤ ਕਰ ਚੁੱਕੇ ਹੈਗੇ, ਉਹਨਾਂ ਨੇ ਸੁਣੀ ਨਹੀਂ ਕੋਈ ਗੱਲ ਸਾਡੀ। ਹੁਣ ਦੁਬਾਰੇ ਤਾਂ ਹੀ ਉਹ ਕਰਿਆ ਸੀ।
ਇਹ ਮਾਮਲਾ ਪਾਣੀ ਦਾ ਮਾਮਲਾ, ਸਾਡੇ ਪਿੰਡ ਇੱਕ ਵੱਡੀ ਟੈਂਕੀ ਆ, ਉਹਦਾ ਪਾਣੀ ਚੱਲ ਕੇ ਵਿਹੜੇ ਦੇ ਵਿੱਚ ਆਉਂਦਾ, ਪਰੰਤੂ ਜੋ ਪਾਣੀ ਆਉਂਦਾ ਉਹ ਵੀ ਤੁਸੀਂ ਦੇਖ ਚੁੱਕੇ ਹੋ, ਬਿਲਕੁਲ ਕਾਲਾ ਪਾਣੀ ਆਉਂਦਾ, ਨਾਲੇ ਦਾ ਪਾਣੀ ਆਉਂਦਾ, ਪੀਣ ਯੋਗ ਪਾਣੀ ਨਹੀਂ ਗਾ, ਮੁਸਕ ਮਾਰਦੀ ਆ। ਅਸੀਂ ਪਾਣੀ ਕਿੱਥੋਂ ਪੀਏ?
ਫਿਰ ਤੁਸੀਂ ਮਹਿਕਮੇ ਨੂੰ ਕਦੇ ਇਤਲਾਹ ਨਹੀਂ ਲਾਈ ਇਸ ਗੱਲ ਦੀ?
ਅਸੀਂ ਇਸ ਮਹਿਕਮੇ ਨੂੰ, ਜਲ ਵਿਭਾਗ ਨੂੰ ਪੰਜ ਛੇ ਗੱਲ ਕਹਿ ਚੁੱਕੇ ਆਂਗੇ। ਜੋ ਪਿੰਡ ਦੇ ਵਿੱਚ ਪਾਣੀ ਵਾਲੀ ਟੈਂਕੀ ਤੇ ਬੰਦਾ ਰੱਖਿਆ ਹੋਇਆ, ਉਸ ਨੂੰ ਵੀ ਅਸੀਂ ਅੱਠ ਨੌ ਗੱਲ ਸੁਨੇਹਾ ਲਾ ਚੁੱਕੇ ਆਂਗੇ ਅਤੇ ਜਲ ਵਿਭਾਗ ਭਵਾਨੀਗੜ੍ਹ ਨੂੰ ਵੀ ਅਸੀਂ ਇਤਲਾਹ ਦਿੱਤੀ ਹੋਈ ਹੈਗੀ, ਪਰੰਤੂ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਇਸ ਲਈ ਅੱਜ ਅਸੀਂ ਨੇ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ ਆ ਅਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਪਾਣੀ ਦਾ ਇੱਕ ਦੋ ਦਿਨਾਂ ਦੇ ਵਿੱਚ ਹੱਲ ਨਾ ਹੋਇਆ ਤਾਂ ਅਸੀਂ ਹਰੇਕ ਕਿਸੇ ਵੀ ਮ- ਉਹ ਪਾਰਟੀ ਦਾ ਉਮੀਦਵਾਰ ਹੋਵੇ, ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ, ਨਾ ਤਾਂ ਉਹ ਸਾਡੇ ਕੋਲ ਵੋਟਾਂ ਮੰਗਣ ਆਉਣ ਅਤੇ ਨਾ ਹੀ ਅਸੀਂ ਕਿਸੇ ਨੂੰ ਵੋਟਾਂ ਪਾਈਏ। ਜੇਕਰ ਉਹ ਵੋਟਾਂ ਮੰਗਣ ਆਉਣਗੇ ਤਾਂ ਅਸੀਂ ਉਹਨਾਂ ਦਾ ਕਾਲੀ ਝੰਡੇ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਜ਼ਰੂਰ ਵਿਰੋਧ ਕਰਾਂਗੇ।
ਕਿੰਨੇ ਸਾਲ ਲੰਮੇ ਸਮੇਂ ਤੋਂ ਇਹ ਪਾਣੀ ਖਰਾਬ ਆ ਰਿਹਾ ਹੈਗਾ?
ਇਹ ਘੱਟੋ ਘੱਟ ਦੋ ਤਿੰਨ ਸਾਲਾਂ ਤੋਂ ਪਾਣੀ ਆ ਰਿਹਾ।
ਕਈ ਸਾਲ ਹੋ ਗਏ,
ਅਸੀਂ ਬਹੁਤ ਗਏ ਇਤਲਾਹ ਕਰਤੀ, ਵੀ ਸਾਡੇ ਪਾਣੀ ਕਾਲਾ ਆ ਰਿਹਾ, ਪੀਣ ਯੋਗ ਪਾਣੀ ਨਹੀਂ ਹੈਗਾ, ਪਰੰਤੂ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੁਣ ਤੱਕ।
ਫਿਰ ਹੁਣ ਅੱਗੇ ਕੀ ਫੈਸਲਾ ਲਿੱਤਾ ਤੁਸੀਂ ਨੇ?
ਅਸੀਂ ਦੋ ਫੈਸਲੇ ਲਿੱਤੇ ਨੇਗੇ। ਇੱਕ ਦਾ ਜੋ ਵੀ ਇੱਥੇ ਉਮੀਦਵਾਰ ਆਊ ਕਿਸੇ ਮਰਜ਼ੀ ਪਾਰਟੀ ਦਾ, ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ। ਨੰਬਰ ਦੋ, ਜੇ ਇੱਕ ਦੋ ਦਿਨਾਂ ਦੇ ਵਿੱਚ ਨਾ ਸਾਡਾ ਹੱਲ ਹੋਇਆ ਤਾਂ ਅਸੀਂ ਜੋ ਬਠਿੰਡਾ ਤੋਂ ਪਟਿਆਲੇ ਦਾ ਰੋਡ ਹੈ, ਚੰਡੀਗੜ੍ਹ ਵਾਲਾ ਵੱਡਾ, ਉਹਨੂੰ ਅਸੀਂ ਅਣਮਿੱਥੇ ਸਮੇਂ ਲਈ ਜਾਮ ਲਾਵਾਂਗੇ।